ਸਰਬੱਤ ਦੇ ਭਲੇ ਦੀ ਤੇ ਤੁਸੀਂ ਸਾਰਿਆਂ ਨੇ ਜਰੂਰ ਦੇਖਣ ਜਾਣੀਆਂ ਬਾਕੀ ਦੀਆਂ ਗੱਲਾਂ ਮਲਕੀ ਪਾਈ ਜਿਹਨੇ ਕਰਤੀਆਂ ਸੋ ਅਸੀਂ ਇੱਥੇ ਮੈਂ ਪਹਿਲੀ ਵਾਰੀ ਮੱਥਾ ਟੇਕਿਆ ਮਨਜੀ ਸਾਹਿਬ ਗੁਰਦੁਆਰਾ ਸਾਹਿਬ ਤੇ ਪਹਿਲੀ ਵਾਰੀ ਮੈਂ ਇੱਥੇ ਆ ਹਾਂ ਹੋਰ ਬੜਾ ਚੰਗਾ ਲੱਗਾ ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ ਚ ਰੱਖਣ ਸਾਰਿਆਂ ਤੁਹਾਨੂੰ ਮੇਰੇ ਪਰਿਆਤ ਰੱਖਣਾ ਸਰ ਤੁਹਾਡਾ ਪ੍ਰਿੰਸੀ ਜਿਵੇਂ ਕਿ ਪ੍ਰਿੰਸੀ ਜਿਹੜੀ ਤੁਸੀਂ ਪਹਿਲਾਂ ਫਿਲਮਾਂ ਕਰਦੇ ਹੋ ਜਿਵੇਂ ਵਾਰਨਿੰਗ ਹੋ ਗਈ ਜਾਂ ਫਿਰ ਪੰਮੇ ਵਾਲੇ ਰੋਲ ਨੇ ਤੁਹਾਡੇ ਇਸ ਫਿਲਮ ਦੇ ਵਿੱਚ ਕਿਹੋ ਜਿਹਾ ਤੁਹਾਡਾ ਕਰੈਕਟਰ ਹੋਊਗਾ ਕਿਉਂਕਿ ਜਿਹੜੀ ਇਹ ਫਿਲਮ ਸਰਵਾਦੇ ਭਲੇ ਅਰਦਾਸ ਲਈ ਹੈਗੀ ਅਤੇ ਇਹ ਟੌਪਿਕ ਹੀ ਲੱਗੇਗਾ ਜੀ ਹਾਂ ਜੀ ਜਿੱਦਾਂ ਦਾ ਨਾਮ ਫਿਲਮ ਦਾ ਉਦਾਂ ਦਾ ਹੀ ਮੇਰਾ ਰੋਲ ਹੈ ਤੇ ਤੁਹਾਨੂੰ ਖੁਸ਼ੀ ਮਿਲੂਗੀ ਤੁਸੀਂ ਸਾਰੇ ਦੇਖ ਕੇ ਆਉਗੇ ਤੁਹਾਨੂੰ ਚੰਗਾ ਲੱਗੇਗਾ 13 ਸਪਟੰਬਰ ਅਰਦਾਸ ਸਰਬਤ ਦੇ ਭਲੇ ਦੀ ਠੀਕ ਹੈ ਫਿਲਮ ਆ ਰਹੀ ਹੈ ਜੀ 13 ਸਤੰਬਰ ਨੂੰ ਅਰਦਾਸ ਸਰਬਤ ਦੇ ਭਲੇ ਦੀ ਪਹਿਲਾਂ ਸਾਡੀ ਇੱਕ ਫਿਲਮ ਆਈ ਸੀ 2016 ਦੇ ਵਿੱਚ ਜਿਹਦਾ ਨਾਮ ਅਰਦਾਸ ਸੀਗਾ ਫਿਰ ਦੂਜੀ ਇੱਕ ਅਸੀਂ ਫਿਲਮ ਜਿਹੜੀ ਆਈ ਉਹਦਾ ਅਗਲਾ ਪਾਰਟ ਸੀਗਾ ਅਰਦਾਸ ਕਰਾਂ ਉਹ 2019 ਚ ਆਈ ਤੇ ਹੁਣ 2024 ਦੇ ਵਿੱਚ 13 ਸਤੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਫਿਲਮ ਰੀਲੀਜ਼ ਕਰਨ ਲੱਗੇ ਆ ਜੀ ਜਿਹਦਾ ਨਾਮ ਹੈ ਅਰਦਾਸ ਸਰਬਤ ਦੇ ਭਲੇ ਦੀ ਸੋ ਇਹ ਫਿਲਮ ਜਿਹੜੀ ਇਨਸਾਨੀ ਜਜ਼ਬਿਆਂ ਦੀ ਗੱਲ ਕਰਦੀ ਹੈ ਜਿਹੜੀ ਹਜ਼ੂਰ ਸਾਹਿਬ ਦੇ ਵਿੱਚ ਜਾ ਕੇ ਸ਼ੂਟ ਕੀਤੀ ਗਈ ਹੈ ਸਾਡਾ ਪੰਜਵਾਂ ਤਖਤ ਹੈ ਉਸ ਤਖਤ ਦੇ ਦਰਸ਼ਨ ਬਹੁਤ ਸਾਰੇ ਸਾਡੇ ਪੰਜਾਬੀ ਲੋਕਾਂ ਨੇ ਦੁਨੀਆ ਚ ਰਹਿੰਦੇ ਨੇ ਨਹੀਂ ਕੀਤੇ ਤਾਂਜ ਵੱਡੀ ਸਕਰੀਨ ਤੇ ਉਸ ਤਖਤ ਦੇ ਦਰਸ਼ਨ ਕਰਨ ਨੂੰ ਮਿਲਣਗੇ ਤੇ ਸਾਡੇ ਪੰਜਾਬ ਦੇ ਵਿੱਚ ਜਿਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਹਨ ਉਹਨਾਂ ਨੂੰ ਲੈ ਕੇ ਇੱਕ ਫਿਲਮ ਹੈ ਇਹ ਫਿਲਮ ਕਿਸੇ ਦੇ ਖਿਲਾਫ ਨਹੀਂ ਹੈ ਇਹ ਤੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਫਿਲਮ ਹੈ ਆਪਸੀ ਜਿਹੜਾ ਪੇਮ ਪਿਆਰ ਸਾਡੇ ਚ ਖਤਮ ਹੁੰਦਾ ਜਾਂਦਾ ਉਹ ਪੇਮ ਪਿਆਰ ਦੁਬਾਰੇ ਕਿਵੇਂ ਜੈਮ ਹੋਵੇ ਉਹਨੂੰ ਕਿਵੇਂ ਭਾਈਚਾਰੇ ਨੂੰ ਕੈਮਰਾ ਰੱਖ ਸਕਦੇ ਹੋ ਉਹਦੇ ਬਾਰੇ ਫਿਲਮ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਸਿਨੇਮੇ ਦੇ ਵਿੱਚ ਕਈ ਵਾਰ ਦਰਸ਼ਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਚੰਗੀਆਂ ਫਿਲਮਾਂ ਨਹੀਂ ਆਉਂਦੀਆਂ ਇਹ ਗੱਲ ਅਸੀਂ ਮੰਨਦੇ ਆਂ ਕਿ ਸਾਲ ਦੇ ਵਿੱਚ 55 ਤੋਂ 60 ਫਿਲਮਾਂ ਰਿਲੀਜ਼ ਹੁੰਦੀਆਂ ਸਾਰੀਆਂ ਫਿਲਮਾਂ ਨਹੀਂ ਚੰਗੀਆਂ ਹੁੰਦੀਆਂ ਪਰ ਇਹੋ ਜੀਆਂ ਫਿਲਮਾਂ ਕਦੇ-ਕਦੇ ਬਣਦੀਆਂ ਨੇ ਬਾਰ-ਬਾਰ ਨਹੀਂ ਬਣਦੀਆਂ ਇਸੇ ਕਰਕੇ ਸਾਡੀ ਜਿਵੇਂ ਦੋ ਪਹਿਲੀਆਂ ਫਿਲਮਾਂ ਨੂੰ ਬਹੁਤ ਸਾਰਾ ਬਣਾ ਮੁਹੀ ਪਿਆਰ ਮਿਲਿਆ ਸੋ ਇਹ ਸਾਡੀ ਜਿਵੇਂ ਕਹਿੰਦੇ ਫਰੈਂਚਾਈਜ਼ کہہ ਸਕਦੇ ਨੂੰ ਕਿ ਅਸੀਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਜਿੰਨੇ ਅਸੀਂ ਕਲਾਕਾਰ ਲੋਕਾਂ ਫਿਲਮ ਨਾਲ ਜੁੜੇ ਲੋਕ ਨੇ ਜਿੰਨੇ ਵੀ ਚਾਹੇ ਉਹ ਪ੍ਰੋਡਿਊਸਰ ਨੇ ਚਾਹੇ ਡਾਇਰੈਕਟਰ ਨੇ ਗਿੱਪੀ ਗਰੇਵਾਲ ਨੇ ਫਿਲਮ ਨਿਰਦੇਸ਼ਿਤ ਕੀਤੀ ਹੈ ਜੀ ਪਹਿਲੀ ਫਿਲਮ ਵੀ ਜਿਹੜੀ 2016 ਦੇ ਵਿੱਚ ਉਹਨਾਂ ਨੇ ਆਪਣਾ ਕੈ ਆ ਫਿਰ ਦੂਜੀ ਫਿਲਮ ਜਿਹੜੀ ਡਾਇਰੈਕਟ ਕੀਤੀ ਉਹ ਸੀਗੀ 2019 ਦੇ ਵਿੱਚ ਅਰਦਾਸ ਕਰਾਂ ਸੋ ਹੁਣ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਆ ਰਹੀ ਹੈ ਤੁਸੀਂ ਬਹੁਤ ਸਾਰਾ ਸਾਨੂੰ ਪਿਆਰ ਦਿੰਨੇ ਹੋ ਪਰ ਅਸੀਂ ਸਮਝਦੇ ਹਾਂ ਇਹ ਸਾਡੀ ਫਿਲਮ ਹੈ ਇਹ ਪੰਜਾਬੀਆਂ ਦੀ ਫਿਲਮ ਹੈ ਪੰਜਾਬੀ ਕਲਚਰ ਦੀ ਫਿਲਮ ਹੈ ਪੰਜਾਬੀ ਬੋਲੀ ਦੀ ਫਿਲਮ ਹੈ ਸਰਬੱਤ ਦੇ ਭਲੇ ਦੀ ਫਿਲਮ ਹੈ ਕਿਉਂਕਿ ਸਾਡੇ ਹਿੱਸੇ ਪੰਜਾਬੀਆਂ ਦੇ ਆਇਆ ਜਦੋਂ ਅਸੀਂ ਕੋਈ ਪ੍ਰੇਅਰ ਕਰਦੇ ਹਾਂ ਅਰਦਾਸ ਕਰਦੇ ਹਾਂ ਦੁਆ ਕਰਦੇ ਹਾਂ ਸਤਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਤਾਂ ਜਦੋਂ ਅਖੀਰਲੀ ਪੰਕਤੀ ਅਰਦਾਸ ਦੀ ਬੋਲਦੇ ਹਾਂ ਅਸੀਂ ਕਹਿੰਨੇ ਕਿ ਨਾਨਕ ਨਾਮ ਚੜ੍ਹ ਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਸੋ ਸਰਬੱਤ ਦਾ ਭਲਾ ਆਪਾਂ ਅੱਜ ਜਿੰਨੇ ਭਾਰੂ ਹੋ ਗਏ ਆਪਾਂ ਸਾਰੇ ਬੰਦੇ ਆਪਣੇ ਆਪਣੇ ਲਈ ਚੀਜ਼ਾਂ ਮੰਗਦੇ ਆਂ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਲੋੜ ਹੈ ਇਸ ਕਰਕੇ ਅਸੀਂ ਇਹ ਫਿਲਮ ਲੈ ਕੇ ਤੁਹਾਡੇਗੇ ਹਾਜ਼ਰ ਹੋਏ ਆਂ ਉਮੀਦ ਕਰਦੇ ਆਂ ਕਿ ਦਰਸ਼ਕ ਸਾਡੀ ਇਸ ਫਿਲਮ ਨੂੰ ਬਹੁਤ ਵੱਡਾ ਹੰਗਾਰਾ ਦੇਣਗੇ ਇਸੇ ਕਰਕੇ ਜਿਵੇਂ ਅਸੀਂ ਇੱਥੇ ਮੰਜੀ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਆਂ ਉਹਨਾਂ ਕੋਲ ਅਸ਼ੀਰਵਾਦ ਲੈਣ ਲਈ ਪਹੁੰਚੇ ਆਂ ਇਹ ਸੱਚੇ ਪਾਤਸ਼ਾਹ ਅਸੀਂ ਤੇਰੀਆਂ ਸਖਿਆਮਾਂ ਦੇ ਉੱਤੇ ਫਿਲਮ ਬਣਾ ਰਹੇ ਆਂ ਸੋ ਆਪਣਾ ਮਿਹਰ ਭਰੇ ਹੱਥ ਸਾਡੇ ਤੇ ਰੋਨੀ ਸਾਹਿਬ ਜਿਹੜੀ ਇਹ ਫਿਲਮ ਹੈਗੀ ਜਿਵੇਂ ਪਹਿਲਾ ਅਰਦਾਸ ਔਰ ਦੂਜੀ ਅਰਦਾਸ ਆਈ ਸੀ ਇਹ ਉਸੇ ਤਰ੍ਹਾਂ ਦੀ ਫਿਲਮ ਹੈਗੀ ਜਾਂ ਫਿਰ ਉਸ ਤੋਂ ਬਾਅਦ ਜਿਹੜੀ ਸਟੋਰੀ ਚ ਅੱਗੇ ਚੱਲ ਰਹੀ ਹੈਗੀ ਜੀ ਅ ਨਹੀਂ ਜੀ ਮਤਲਬ ਉਹੋ ਜੇ ਵਿਸ਼ੇ ਦੀ ਫਿਲਮ ਹੈ ਉਹੋ ਜੇ ਸੁਭਾਅ ਦੀ ਫਿਲਮ ਹੈ ਉਹ ਸਟੋਰੀ ਅੱਗੇ ਨਹੀਂ ਚੱਲਦੀ ਉਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਨਹੀਂ ਕਰਨਾ ਚਾਹੁੰਦੇ ਇਸ ਫਿਲਮ ਰਹੀ ਵੀ ਜਿਹੜਾ ਪਹਿਲੇ ਫਿਲਮ ਤੋਂ ਦੇਖਿਆ ਕਿ ਗੁਰਮਖ ਦਾ ਕੈਰੈਕਟਰ ਇਹਨਾਂ ਨੂੰ ਗੀ ਭਾਜੀ ਕਰਦੇ ਸੀਗੇ ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ ਉਸ ਤਰ੍ਹਾਂ ਦੀ ਫਿਲਮ ਹੈ ਵੀ ਇਸ ਦੇ ਵਿੱਚ ਸਟਾਰ ਕਾਸਟ ਕਿਹੜੀ-ਕਿਹੜੀ ਹੈਗੀ ਆ ਜੀ ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ ਗੁਰਪ੍ਰੀਤ ਖੋਗੀ ਹੈ ਰਾਣਾ ਜੰਗ ਬਹਾਦਰ ਸਰਦਾਰ ਸੋਹੀ ਗੁਰਪ੍ਰੀਤ ਪੰਗੂ ਸੀਮਾ ਕੌਸ਼ਲ ਪ੍ਰਿੰਸ ਜੀ ਨੇ ਮੱਥੀ ਦਿਰਾਉਣੇ ਜੀ ਮੈਨੂੰ ਵੀ ਮੌਕਾ ਮਿਲਿਆ ਸਰ ਥੋੜਾ ਪਿਛਲੀ ਫਿਲਮ ਦੇ ਵਿੱਚ ਅਦਾਸ ਬੜਾ ਵੱਖਰਾ ਜਿਹਾ ਕੈਰੈਕਟਰ ਦਾ ਰੋਲ ਕੀਤਾ ਸੀ ਇਹਦੇ ਵਿੱਚ ਵੀ ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ ਪਹਿਲਾਂ ਨਹੀਂ ਦੱਸਣਾ ਫਿਰ ਤੁਸੀਂ ਖੁਣ ਦੇਖਣੀ ਨਹੀਂ ਹੈਗੀ ਠੀਕ ਹੈ ਚਲ ਪ੍ਰੈਸੀ ਦੀ ਗੱਲ ਬਸ